ਤੁਹਾਡਾ ਬੇਟਾ ਤੁਹਾਡੇ ਤੇ ਹੈ ਜਾਂ ਮਦਰ ਤੇ ਹੈ?
ਆ ਦੇਖੋ, ਬੜਾ ਸਿਆਣਾ, ਨੂੰ ਜਿਹੜੀ ਜਿਹੜੀ ਚੀਜ਼ ਜਿੱਥੋਂ ਚੰਗੀ ਲੱਗੀ ਉਹਨੇ ਚੱਕ ਲਈ। ਜਿਹੜੀ ਜਿੱਥੇ ਮਾਂ 'ਚ ਕੋਈ ਚੰਗੀਆਂ ਚੀਜ਼ਾਂ ਉਹਨੂੰ ਲੱਗੀਆਂ, ਉਹਨੇ ਉਹ ਵੀ ਲੈ ਲਈਆਂ, ਮੇਰੇ ਤੋਂ ਵੀ ਲੈ ਲਈਆਂ।
ਹੂੰ।
ਪਰ ਇਸ ਤੋਂ ਵੀ ਵੱਡੀ ਗੱਲ ਇਹ ਕਿ ਉਹਨੇ ਬਹੁਤ ਕੁਝ ਆਪਣੇ ਦਾਦੇ ਤੋਂ ਵੀ ਸਿੱਖ ਲਿਆ, ਆਪਣੀ ਦਾਦੀ ਤੋਂ ਵੀ, ਆਪਣੇ ਤਾਏ ਤੋਂ ਵੀ। ਉਹ ਉਹ ਬੜਾ ਨਾ ਜਿਹਨੂੰ ਕਹਿੰਦੇ ਨਾ ਵੀ ਚੁਗਣ ਵਾਲਾ ਬੰਦਾ, ਜਿਹੜੀ ਚੀਜ਼ ਜਿੱਥੋਂ ਚੰਗੀ ਮਿਲਦੀ ਚੁਗ ਲੈਂਦਾ ਜੀ।
ਕਿਸ ਤਰ੍ਹਾਂ ਦੇ ਸ਼ੌਂਕ ਹੈ ਤੁਹਾਡੇ ਬੇਟੇ ਦੇ, ਕੀ ਕਰ ਰਿਹਾ ਅੱਜ ਕੱਲ੍ਹ ਉਹ?
ਉਹ ਫਿਲਮ ਮੇਕਿੰਗ 'ਚ ਹੀ ਕਰ ਰਿਹਾ ਜੀ, ਸਟੱਡੀ ਕਰ ਰਿਹਾ, ਫਿਲਮ ਮੇਕਿੰਗ 'ਚ ਹੀ ਆਉਣਾ ਚਾਹੁੰਦਾ।
ਤੁਹਾਡੀ ਆਪਣੀ ਅਦਾਕਾਰੀ ਦਾ ਜਾਂ ਤੁਹਾਡੇ ਕਿਰਦਾਰ ਦਾ ਕਿੰਨਾ ਕੁ ਅਸਰ ਹੈ ਉਹਦੇ ਤੇ?
ਨਹੀਂ, ਉਹ ਅਸਰ ਜੇ ਹੁੰਦਾ ਫਿਰ ਉਹ ਅਦਾਕਾਰ ਬਣਦਾ। ਮੈਂ ਤੇ ਉਹਨੂੰ ਬੜਾ ਕਿਹਾ ਵੀ ਤੂੰ ਉਹ ਜਿਹੜੇ ਡਾਇਰੈਕਟਰ ਨਾਲ ਕੰਮ ਕਰ ਰਿਹਾ ਹੁਣ, ਉਹ ਵੀ ਕਹਿੰਦਾ ਯਾਰ ਤੇਰਾ ਪਾਪਾ ਤੇਰਾ ਐਡਾ ਐਸਟੈਬਲਿਸ਼ ਐਕਟਰ ਹੈ ਤੇ ਤੂੰ ਡਾਇਰੈਕਟਰ ਬਣਨਾ ਚਾਹੁੰਦਾ, ਇਹਦੇ 'ਚ ਤਾਂ ਘਸਾਈ ਬਹੁਤ ਹੁੰਦੀ। ਕਹਿੰਦਾ ਤੂੰ ਐਵੇਂ ਕਹਿੰਦਾ ਮਜ਼ਦੂਰੀ ਕਰਨ ਦੀ ਸੋਚ ਲਈ, ਤੂੰ ਐਕਟਰ ਬਣ। ਉਹ ਕਹਿੰਦਾ ਨਹੀਂ, ਮੇਰਾ ਸ਼ੌਂਕ ਹੈ। ਸੋ ਮੈਂ ਕਦੇ ਨਹੀਂ ਫੋਰਸ ਕੀਤਾ ਉਹਨੂੰ ਵੀ ਤੂੰ ਐਕਟਰ ਬਣ ਜਾਂ ਕੁਛ ਕਰ। ਉਹਨੂੰ ਸ਼ੌਂਕ ਹੈ ਤੇ ਉਹ ਐਕਟਿੰਗ ਹੀ ਕਰੇਗਾ, ਉਹ ਡਾਇਰੈਕਸ਼ਨ ਕਰੇਗਾ।
ਗੁਰਪ੍ਰੀਤ gurpreet ghuggi ਦਾ ਮੁੰਡਾ ਹੋਣ ਦਾ ਮਾਣ ਤਾਂ ਉਹਨੂੰ ਹੋਣਾ ਚਾਹੀਦਾ, ਪਰ ਤੁਹਾਨੂੰ ਕਦੇ ਉਹਦੇ 'ਚ ਇਸ ਗੱਲ ਦੀ ਹਉਮੈ ਨਜ਼ਰ ਆਈ?
ਮੈਂ ਓਨੈਸਟਲੀ ਦੱਸਾਂ ਗੁਰੂ ਨੂੰ ਹਾਜ਼ਰ ਜਾਣ ਕੇ ਕਿ ਜਦ ਤੱਕ ਲੋਕਾਂ ਤੋਂ ਇੱਧਰੋਂ ਉੱਧਰੋਂ ਕਿਸੇ ਨੂੰ ਪਤਾ ਨਾ ਨਾ ਲੱਗੇ ਕਿ ਉਹ ਮੇਰਾ ਬੱਚਾ ਹੈ ਨਾ, ਤੇ ਉਦੋਂ ਤੱਕ ਨਹੀਂ ਉਹਨੂੰ ਪਤਾ ਹੁੰਦਾ ਸਾਹਮਣੇ ਵਾਲੇ ਬੰਦੇ ਨੂੰ। ਕਈ ਵਾਰੀ ਫੋਟੋ ਦੇਖ ਕੇ ਕਹਿਣਗੇ ਤੈਨ ਤੇਰੀ ਫੋਟੋ ਕਹਿੰਦਾ ਇਹਨਾਂ ਨਾਲ ਕਿੱਦਾਂ, ਫਿਰ ਦੱਸਦਾ ਮੇਰੇ ਪਾਪਾ ਨੇ।
<laughs>
ਉਹਨਾਂ ਦੇ ਸਕੂਲ 'ਚ ਇੱਕ ਵਾਰੀ ਮੈਂ ਚੀਫ ਗੈਸਟ ਗਿਆ ਸੀ ਜੀ, ਸਕੂਲ ਪੜ੍ਹਦਾ ਸੀ ਉਦੋਂ, ਉਹਨਾਂ ਦੇ ਸਕੂਲ 'ਚ ਮੈਂ ਚੀਫ ਗੈਸਟ ਗਿਆ ਸੀ।
ਹਾਂ
ਉੱਥੇ ਮੈਂ ਜਾ ਕੇ ਦੱਸਿਆ ਕਿ ਮੈਨੂੰ ਖੁਸ਼ੀ ਹੋ ਰਹੀ ਹੈ ਵੀ ਅੱਜ ਮੈਂ ਚਲੋ ਬੱਚਿਆਂ ਬਾਕੀਆਂ ਤੇ ਮਿਲ ਰਿਹਾ, ਮੇਰੇ ਬੱਚੇ ਵੀ ਇੱਥੇ ਪੜ੍ਹਦੇ ਨੇ।
ਹਾਂ ਹਾਂ।
ਉਦੋਂ ਲੋਕਾਂ ਨੂੰ ਹੈਰਾਨੀ ਹੈ ਵੀ ਇਹਦੇ ਬੱਚੇ ਇੱਥੇ ਕਿੱਥੇ ਪੜ੍ਹਦੇ ਨੇ। ਫਿਰ ਹੌਲੀ ਹੌਲੀ ਪਤਾ ਲੱਗਾ ਉਹਦੀ ਟੀਚਰ ਇੰਚਾਰਜ, ਉਹ ਸੈਵਨਥ 'ਚ ਪੜ੍ਹਦੇ, ਸੱਤਵੀਂ 'ਚ, ਉਦੋਂ ਕਹਿੰਦੀ ਬੇਟਾ ਉਹ ਤੇਰੇ ਪਾਪਾ ਹੈ? ਕਹਿੰਦਾ ਹਾਂਜੀ। ਕਹਿੰਦੀ ਤੂੰ ਕਦੀ ਦੱਸਿਆ ਹੀ ਨਹੀਂ ਕਿ ਤੇਰੇ ਪਾਪਾ ਨੇ। ਤੇ ਕਹਿੰਦਾ ਮੈਡਮ ਇਹ 'ਚ ਕੀ ਦੱਸਣਾ ਹੁੰਦਾ, ਸਾਰਿਆਂ ਦੇ ਪਾਪਾ ਕੁਛ ਨਾ ਕੁਛ ਕਰਦੇ ਹੀ ਹੈ, ਮੇਰੇ ਪਾਪਾ ਫਿਲਮਾਂ 'ਚ ਕੰਮ ਕਰਦੇ।
ਅੱਛਾ, ਬਹੁਤੇ ਮਾਂ-ਬਾਪ ਇਹ ਗੱਲ ਕਹਿੰਦੇ ਹੁੰਦੇ, ਕਹਿੰਦੇ ਯਾਰ ਅਸੀਂ ਤਾਂ ਬਚਪਨ 'ਚ ਬੜੇ ਭੋਲੇ ਸੀ, ਸਾਡੇ ਵਾਲੇ ਤਾਂ ਬੜੇ ਭੈੜੇ ਨਿਕਲੇ ਆ। ਤੁਸੀਂ ਆਪਦੇ ਬਚਪਨ ਨਾਲ ਆਪਦੇ ਮੁੰਡੇ ਦੇ ਬਚਪਨ ਨੂੰ ਕਿਵੇਂ ਕੰਪੈਰੀਜ਼ਨ ਕਰਦੇ ਹੋ?
ਅਸੀਂ ਸ਼ੈਤਾਨ ਜ਼ਿਆਦੇ ਸੀ, ਉਹ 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 ਜ਼ਿਆਦਾ ਕਾਇਦੇ ਵਾਲਾ ਹੈ।
<laughs> ਅੱਛਾ।
ਹਾਂ, ਫਿਰ ਸਾਡਾ ਕੀ, ਸਾਡਾ ਟਾਈਮ ਪਾਸ ਹੋਰ ਕੁਛ ਹੁੰਦਾ ਨਹੀਂ ਸੀ, ਸਾਡੇ ਕੋਲ ਸ਼ੈਤਾਨੀਆਂ ਹੀ ਹੁੰਦੀਆਂ ਸੀ।
ਹਾਂ।
ਪਰ ਉਹ ਤੀਖਣ ਬੁੱਧੀ ਵਾਲਾ ਬਟ ਸਲੀਕੇ ਵਾਲਾ।
ਅੱਛਾ, ਮੈਂ ਫਿਲਮ ਤੇ ਆਪਾਂ ਡਿਟੇਲ 'ਚ ਗੱਲ ਕਰਦੇ ਹਾਂ ਭਾਜੀ। ਮੈਂ ਵੇਖਿਆ ਕਿ ਹੁਣ ਤਾਂ ਨਾ ਨਿਆਣੇ ਸਾਂਭਣ ਦੀਆਂ ਕਲਾਸਾਂ ਲੈਣ ਲੱਗ ਪਏ ਲੋਕ, ਕਾਉਂਸਲਿੰਗ ਕਰਨ ਲੱਗ ਪਏ, ਕਿਤਾਬਾਂ ਪੜ੍ਹਨ ਲੱਗ ਪਏ। ਸਾਡੀ ਬੇਬੇ ਹੋਰਾਂ ਨੇ ਕਿਹੜੀ ਪੀ ਐਚ ਡੀ ਕੀਤੀ ਸੀ ਵੀ ਥੱਪੜਿਆਂ ਨਾਲ ਹੀ ਆਪਾਂ ਐਡੇ ਸ਼ਾਨਦਾਰ ਕਿਰਦਾਰ ਨਿਕਲ ਗਏ?
ਭਾਜੀ ਜਿਹੜੀ ਨਾ ਇੱਕ ਮਦਰਹੁੱਡ ਖਤਮ ਹੁੰਦੀ ਜਾ ਰਹੀ ਹੈ। ਅਸੀਂ ਕਹਿੰਦੇ ਆ ਨਾ ਮਮਤਾ, ਮਮਤਾ ਜਿਹੜੀ ਹੈ ਨਾ ਡਿਜੀਟਲ ਜੀ ਹੋ ਗਈ ਹੁਣ ਅੱਜ ਕੱਲ੍ਹ।
<laughs>
ਭਾਜੀ ਮਾਵਾਂ ਤੇ ਗੋਡੇ ਤੇ ਸਾਨੂੰ ਪਾ ਲੈਂਦੇ ਦਾਦੀਆਂ ਪੁਰਾਣੇ ਸਮੇਂ 'ਚ, ਨਿਆਣੇ ਨੂੰ ਗੋਡੇ ਤੇ ਪਾ ਕੇ ਭਾਜੀ ਵੀਹ ਵੀਹ ਬੰਦਿਆਂ ਦੀ ਤੌਣ ਪਕਾ ਲੈਂਦੀਆਂ ਸੀ।
ਪਕਾ ਲੈਂਦੀਆਂ ਸੀ,
ਇੱਕ ਪਾਸੇ ਨਿਆਣਾ ਪਾਇਆ ਹੋਣਾ ਗੋਡੇ ਤੇ, ਪਤੇ ਬੈਠੀਆਂ ਬੈਠੀਆਂ ਪਤਾ ਨਹੀਂ ਕਿਵੇਂ ਵੇਲ ਲੈਂਦੀਆਂ ਸੀ, ਕੱਪੜੇ ਧੋ ਲੈਂਦੇ ਸੀ ਨਿੱਕੇ ਨਿਆਣੇ ਨਾਲ ਲੱਤ ਤੇ ਬਹਾਲ ਕੇ।
ਕੱਪੜੇ ਵੀ ਧੋ ਲੈਂਦੀਆਂ ਸੀ।
ਤੇ ਹੁਣ ਤਾਂ ਭਾਜੀ ਤੁਸੀਂ ਦੇਖ ਲਓ ਕਿ ਲੇਡੀਜ਼ ਨੂੰ ਆਪਣਾ ਬੱਚਾ ਚੁੱਕਣ 'ਚ ਸ਼ਰਮ ਆਉਂਦੀ। ਤੁਸੀਂ ਮੈਨੂੰ ਅੱਜ ਦੱਸ ਦਿਓ, ਸਾਲਾਂ ਦੇ ਸਾਲ ਹੋ ਗਏ ਹੋਣੇ, ਕੋਈ ਨਿਆਣਾ ਢਾਕੇ ਲੱਗਾ ਵੇਖਿਆ ਕਿਸੇ ਦੇ?
ਆ ਨਹੀਂ, ਹੁਣ ਕੁੱਤਾ ਚੱਕ ਲੈਂਦੀਆਂ, ਉਹ ਨਿਆਣਾ ਉਂਗਲ ਨਾਲ ਲਾਇਆ ਹੁੰਦਾ।
ਨਿਆਣੇ ਨੂੰ ਸੰਗਲੀ ਪਾਈ ਹੁੰਦੀ ਹੈ ਪਿੱਛੇ ਤੇ ਕੁੱਤਾ ਕੁੱਛੜ ਚੁੱਕਿਆ ਹੁੰਦਾ।
ਹਾਂ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।